ਉਹ ਮੈਨੂੰ ਲਾ ਚਰਨਾਂ ਦੇ ਡੇਰੇ।
ਤੇਰੀ ਮੁੰਦਰਾ ਮਲੋਰੀ ਤੇਰੇ, ਮੈਨੂੰ ਲਾ ਚਰਨਾਂ ਦੇ ਡੇਰੇ।
ਉਹ ਤੇਰੇ ਮੋਰ ਮਾਲਕੀ ਦੇ।
ਚਲੋ ਫਿਰ ਪਗਾ ਯੂਪੀ ਚ। ਉਹ ਯੂਪੀ ਦਾ ਕੋਈ ਕਣ ਹੋਵੇ ਪੁੱਛਣ ਵਾਸਤੇ ਹੋਣਾ, ਕੋਈ ਯੂਪੀ ਯੂਪੀ ਹੋਵੇ ਕਣ ਹੋਵੇ ਪੁੱਛਣ ਵਾਸਤੇ ਹੋਣਾ, ਕੋਈ ਯੂਪੀ ਦਾ ਕਣ ਹੋਵੇ ਕਣ ਪਾਇਆ ਹੋਵੇ ਪੁੱਛਣ ਵਾਸਤੇ ਹੋਣਾ, ਕੋਈ ਯੂਪੀ ਦਾ ਕਣ ਹੋਵੇ ਕਣ ਪਾਇਆ ਹੋਵੇ ਪੁੱਛਣ ਵਾਸਤੇ ਹੋਣਾ, ਯੂਪੀ ਦਾ ਕਣ ਹੋਵੇ ਪੁੱਛਣ ਵਾਸਤੇ ਹੋਣਾ। ਕਿੱਥੋਂ ਆਏ ਮਾਤਾ? ਹੈ ਮਾਤਾ ਕਿੱਥੇ ਆ ਮਾਤਾ? ਇਹ ਇਹ ਤਾਂ ਯੂਪੀ ਦਾ ਕਣ ਹੋਵੇ। ਤੁਹਾਡੀ ਜ਼ਮੀਨ ਆ ਮਾਤਾ? ਤੁਹਾਡੇ ਕੌਣ ਆ ਯੂਪੀ ਦਾ? ਯੂਪੀ ਰਹਿਣਾ। ਚੱਲ ਬਾਬਾ ਓਏ।
ਉਹ ਮਰ ਕੇ ਬਬੂਤਾ ਫੇਰ ਦੀ ਝੋਲੀ ਸੰਤਾਂ ਦੀ।
ਅੱਜ ਓਏ ਯੂਪੀ ਤੁਸੀਂ ਰਹਿੰਦੇ ਹੋ ਫਕਰਾ? ਯੂਪੀ 'ਚ ਤਾਂ ਨਹੀਂ ਰਹਿੰਦੇ, ਲੁਧਿਆਣੇ ਰਹਿੰਦੇ ਹੋ।
ਹੁਣ ਲੁਧਿਆਣੇ ਰਹਿੰਦੇ ਆ ਜੀ।
ਚਲੋ ਫਕਰਾ ਲੁਧਿਆਣੇ।
ਉਹ ਬੱਲੇ ਬੱਲੇ ਬਜ਼ੁਰਗਾਂ ਤੇਰੇ, ਉਹ ਮੈਨੂੰ ਲਾ ਚਰਨਾਂ ਦੇ ਡੇਰੇ।
ਬੱਲੇ ਬੱਲੇ ਬਜ਼ੁਰਗਾਂ ਤੇਰੇ, ਮੈਨੂੰ ਲਾ ਚਰਨਾਂ ਦੇ।
ਅੱਜ ਓਏ ਪਿਛੋਕਾ ਤੁਹਾਡਾ ਯੂਪੀ ਦਾ, ਹੁਣ ਲੁਧਿਆਣੇ ਰਹਿਣ ਲੱਗ ਗਏ। ਆਏ ਰਸ ਫਕਰਾ, ਤੁਹਾਡੇ ਸਿਆਣਪ ਜੀ ਕੌਣ ਕਰਦਾ ਹੈ?
ਮੈਂ ਤੇ ਮੇਰਾ ਭਰਾ ਕਰਦੇ।
ਕਾਲੀ ਮਾਈ ਨੂੰ ਤਾਂ ਨਹੀਂ ਛੇੜਦੇ? ਛੇੜਦੇ ਹੋ? ਚੱਲ ਬਾਬਾ ਓਏ।
ਆ ਪੀਰ ਤਾਂ ਸਾਡਾ ਇਲਮਾਂ ਦਾ ਮੋਹਰੀ, ਪੀਰ ਤਾਂ ਸਾਡਾ ਇਲਮਾਂ ਦਾ ਮੋਹਰੀ। ਅੱਡੇ ਅੱਡੇ ਇਲਮ ਚਲਾਉਂਦਾ ਵਈ ਪੌਣਾ ਭੇਜ ਕੇ, ਉਹ ਭੇਜ ਕੇ ਉਹ ਪੱਥਰ ਮਨਾਉਂਦਾ ਵਈ ਪੌਣਾ ਭੇਜ ਕੇ।
ਅੱਜ ਓਏ ਤੁਸੀਂ ਕਾਲੀ ਮਾਈ ਨੂੰ ਚਲਾਉਂਦੇ ਹੋ ਫਕਰਾ, ਜੇ ਕਿਰਪਾ ਹੀ ਹੋ ਜੇ ਕੰਮ ਸਾਰਾ ਹੀ ਚੱਲਣ ਲੱਗ ਜੇ, ਕਿਰਪਾ ਹੋ ਜੇ ਉਹ ਫਕਰਾ ਪੁੱਠੇ ਹੱਥ ਨਾਲੇ ਚੱਲਣ ਲੱਗ ਜੇ, ਤੇਰੇ ਭਾਈ ਦੇ ਸਿਰ ਪਾਉਣ ਪੈਂਦੀ ਤੇ ਚੱਲੇ ਬਾਬਾ ਓਏ।
ਆ ਪੀਰ ਤਾਂ ਸਾਡਾ ਕਲਮੇ ਦਾ ਸ਼ੌਂਕੀ, ਪੀਰ ਤਾਂ ਸਾਡਾ ਕਲਮੇ ਦਾ ਸ਼ੌਂਕੀ, ਪੀਰ ਤਾਂ ਸਾਡਾ ਕਲਮੇ ਦਾ ਸ਼ੌਂਕੀ, ਪੀਰ ਤਾਂ ਸਾਡਾ ਕਲਮੇ ਦਾ ਸ਼ੌਂਕੀ। ਅੱਡੀ ਅੱਡੀ ਕਲਮ ਚਲਾਉਂਦਾ ਵਈ ਪੌਣਾ ਭੇਜ ਕੇ।
ਹੱਕ ਲਾ ਲਾ ਜਾਂ ਕਿਰਪਾ ਹੀ ਹੋ ਜੂ। ਇੱਕ ਵੀਰ ਘਰ ਉੱਪਰ ਦੀ ਕਣ ਪੁੱਛਣ ਵਾਸਤੇ ਹੁਣ ਜਟਾਂ ਬਣ ਗਈਆਂ ਹੁਣ ਪੁੱਛਣ ਵਾਸਤੇ ਹੋਣਾ, ਕੋਈ ਜਟਾਂ ਬਣ ਗਈਆਂ ਹੋਣਾ ਕਣ ਪਾਇਆ ਹੋਵੇ ਪੁੱਛਣ ਵਾਸਤੇ ਹੋਣਾ, ਕਣ ਪਾਇਆ ਹੋਵੇ ਜਟਾਂ ਬਣ ਗਈਆਂ ਹੋਣਾ ਪੁੱਛਣ ਵਾਸਤੇ ਹੋਣਾ।
ਜੈ ਹੋ।
ਹਲੋ। ਕਣ ਪਾਇਆ ਹੋਵੇ ਪੁੱਛਣ ਵਾਸਤੇ ਹੁਣ।
ਜੈ ਹੋ, ਰਾਜੀ ਰੋ, ਪੀਰ ਪਾਤਸ਼ਾਹ ਭਲਾ ਕਰੇ।
ਕਿੱਥੋਂ ਆਇਆ ਫਕਰਾ?
ਵੀਰੇ।
ਹੈ ਫਕਰਾ, ਪਿੰਡ ਕਿਹੜਾ ਹੈ? ਸੱਜਿਆ ਦੀ ਪਿੰਡ ਆ। ਹੁਣ ਲੁਧਿਆਣੇ ਰਹਿੰਦੇ ਹੋ? ਚੱਲ ਫਕਰਾ ਲੁਧਿਆਣੇ।
ਹੋ ਪੀਰ ਤਾਂ ਸਾਡਾ ਇਲਮਾਂ ਦਾ ਮੋਰੀ, ਹੋ ਪੀਰ ਤਾਂ ਸਾਡਾ ਇਲਮਾਂ ਦਾ ਮੋਰੀ। ਹੋ ਕੈਸੇ ਕੈਸੇ ਲੋਕ ਦਿਖਾਉਂਦਾ ਬਈ ਬਾਣਾ ਭੇਜ ਕੇ।
ਕੰਮ ਇੱਕੇ ਪੁੱਛਣਾ ਹੈ ਫਕਰਾ। ਹੈ ਤੁਸੀਂ ਤੀਜੀ ਜਗ੍ਹਾ ਤੇ ਆ ਗਏ।
ਅਸੀਂ ਪਿੰਡੋਂ ਆਏ ਹਾਂ ਪਹਿਲਾਂ, ਤੀਜੀ ਤੇ ਆ ਗਏ। ਹਾਂਜੀ, ਤੀਜੀ ਤੇ ਆ।
ਤੀਜੀ ਤੇ ਆ, ਕੰਮ ਇੱਕ ਪੁੱਛਣਾ ਆ।
ਕੰਮ ਵੀ ਪੁੱਛਣਾ, ਹੋਰ ਵੀ ਪੁੱਛਣਾ ਘਰ ਵਾਸਤੇ।
ਜੇ ਕਿਰਪਾ ਹੀ ਹੋ ਜੇ, ਸਾਰਾ ਕੰਮ ਠੀਕ ਹੋ ਜੇ। ਅੰਮ੍ਰਿਤ ਖੰਡਿਤ ਕਿਹਦਾ ਹੋ ਗਿਆ ਸੀ?
ਅੰਮ੍ਰਿਤ ਅੰਮ੍ਰਿਤ ਖੰਡ।
ਖੰਡਿਤ ਕਿਹਦਾ ਹੋ ਗਿਆ ਸੀ?
ਪਹਿਲਾਂ ਮੈਂ ਅੰਮ੍ਰਿਤ ਛਕਿਆ ਸੀ, ਉਦੋਂ ਹੋ ਗਿਆ ਸੀਗਾ।
ਹੈਂ?
ਹੁਣ ਹੁਣ
ਇਹ ਤਾਂ ਨਿਸ਼ਾਨੀ ਦੱਸਿਆ।
ਹਾਂਜੀ।
ਇਹ ਤਾਂ ਨਿਸ਼ਾਨੀ ਦੱਸਿਆ ਵੀ ਸੋਟੀ ਪੁੱਛਾਂ ਕਿ ਹੋਰ ਦੀ ਹੈ। ਚੱਲੀ ਬਾਬਾ।
ਪੰਗਾ ਪੀਣਿਆ ਪੀਰ ਓਏ, ਕਿਉਂ ਦੇਰੀਆਂ ਲਾਈਆਂ?
ਇੱਕ ਦੋ ਤਿੰਨ ਘਰੋਂ ਦਾ ਕੰਮ ਚਾਰ ਸੋਚ ਕੇ ਆ। ਜੇ।